ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ 15 ਜਨਵਰੀ ਹੋ ਚੁੱਕੀ ਹੈ। ਪਿਛਲੇ 8 ਸਾਲਾਂ ਤੋਂ ਬਾਪੂ ਸੂਰਤ ਸਿੰਘ ਜੀ ਲਗਾਤਾਰ ਮਰਨ ਵਰਤ ਤੇ ਬੈਠੇ ਸਨ। ਮਰਨ ਵਰਤ ਕਿਹਦੇ ਵਾਸਤੇ? ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਜਿਵੇਂ ਅੰਮ੍ਰਿਤਪਾਲ ਹੋ ਗਿਆ, ਜਿਹੜੇ 30-30 ਸਾਲ ਹੋ ਗਏ ਆਪਦੀ ਸਜ਼ਾ ਪੂਰੀ ਕਰ ਚੁੱਕੇ ਹਨ ਤੇ ਸਰਕਾਰਾਂ ਉਹਨਾਂ ਨੂੰ ਜਿਹੜਾ ਰਿਹਾ ਨਹੀਂ ਕਰ ਰਹੀਆਂ। ਤੇ ਇਹ ਬਈ ਆਪਣੇ ਵਾਸਤੇ ਜਿਹੜੇ ਸਦਾ ਲਈ ਆਪਾਂ ਨੂੰ ਬਾਪੂ ਸੂਰਤ ਸਿੰਘ ਜੀ ਆਪਦੇ ਪ੍ਰਾਣ ਤਿਆਗ ਗਏ ਨੇ। ਸੋ ਬਹੁਤ ਬੁਰਾ ਲੱਗਿਆ ਸੁਣ ਕੇ। ਤੇ ਬਈ ਆਪਾਂ ਨੂੰ ਇਸੇ ਤਰ੍ਹਾਂ ਇੱਕ ਹੀਰਾ ਗਵਾ ਲਿਆ ਤੇ ਜਗਜੀਤ ਸਿੰਘ ਡੱਲੇਵਾਲ ਦਾ ਵੀ ਜ਼ਰੂਰ ਸਾਥ ਦੇਣਾ ਚਾਹੀਦਾ ਹੈ। ਕਿਤੇ ਇਹ ਵੀ ਨਾ ਹੋਵੇ ਵੀ ਆਪਾਂ ਉਹਨਾਂ ਨੂੰ ਵੀ ਗਵਾ ਲਈਏ। ਇਹੋ ਜਿਹੇ ਲੀਡਰ ਆਪਾਂ ਨੂੰ ਸਾਲਾਂ, ਪੀੜ੍ਹੀਆਂ ਤੇ ਪਤਾ ਨਹੀਂ ਕਦੋਂ ਤੱਕ ਨਹੀਂ ਮਿਲਣੇ। ਸੋ ਦੋਸਤੋ, ਇਹ ਬੜਾ ਦੁੱਖ ਲੱਗਿਆ ਬਾਪੂ ਸੂਰਤ ਸਿੰਘ ਜੀ ਦੀ ਸ਼ਹੀਦੀ ਬਾਰੇ ਤੇ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਸ਼ਹੀਦੀ 'ਤੇ ਜ਼ਰੂਰ ਅਫਸੋਸ ਕਰਨਾ ਚਾਹੀਦਾ। ਸਾਰਿਆਂ ਨੂੰ YouTube, WhatsApp, Facebook 'ਤੇ ਉਹਨਾਂ ਦੀਆਂ ਸਟੋਰੀਆਂ ਜ਼ਰੂਰ ਲਾਉਣੀਆਂ ਚਾਹੀਦੀਆਂ ਹਨ, ਤਾਂ ਜੋ ਇਹਨਾਂ ਸਰਕਾਰਾਂ ਤੱਕ।